ਅੱਜ ਆਪਰੇਸ਼ਨ ਟੀਮ ਵੱਲੋਂ ਰਿਕਮੈਂਡ ਕੀਤਾ ਮਲਟੀ ਐਕਸਲ ਲੋ ਬੈੱਡ ਅਟੈਚ ਕਰਕੇ ਆਪਾਂ ਲੋਡਿੰਗ ਲੋਕੇਸ਼ਨ ਤੇ ਪਹੁੰਚੇ। ਇਸ ਲੋ ਬੈੱਡ ਨੂੰ ਕਾਰਗੋ ਦੀ ਲੈਂਥ ਦੇ ਡਾਇਮੈਂਸ਼ਨ ਮੁਤਾਬਕ ਵਧਾਇਆ ਜਾਂ ਘਟਾਇਆ ਵੀ ਜਾ ਸਕਦਾ। ਹੁਣ ਇਸ ਦੀ ਲੈਂਥ ਯੂਨਿਟ ਤੋਂ ਲਾਸਟ ਤੱਕ 27 ਮੀਟਰ ਆ। ਜਿਸ ਜਗ੍ਹਾ ਅੱਜ ਲੋਡਿੰਗ ਸੀਗੀ, ਸਮੁੰਦਰ ਦੇ ਲਾਗੇ ਹੋਣ ਕਰਕੇ ਹਿਊਮਿਡਿਟੀ ਜ਼ਿਆਦਾ ਸੀ ਤੇ ਲੈਸਿੰਗ ਕਰਦੇ ਹੋਏ ਅੱਜ ਕੱਪੜਿਆਂ ਦਾ ਹਾਲ ਕੀ ਹੋਇਆ, ਤੁਸੀਂ ਦੇਖ ਸਕਦੇ ਹੋ। ਬਾਕੀ ਅੱਜ ਮੇਰੇ ਨਾਲ ਕੰਪਨੀ ਦਾ ਐਕਸਪਰਟ ਸੁਪਰਵਾਈਜ਼ਰ ਸੁਹੇਲ ਭਾਜੀ ਨਾਲ ਸੀ। ਇਹ ਪਾਕਿਸਤਾਨ ਪੰਜਾਬ ਤੋਂ ਬਿਲੋਂਗ ਕਰਦੇ, ਬਹੁਤ ਹੈਲਪਫੁਲ ਇਨਸਾਨ ਆ। ਆਪਾਂ ਇਸ ਲੋ ਬੈੱਡ ਨੂੰ ਗਰਾਊਂਡ ਤੋਂ 20 ਸੈਂਟੀ ਹਾਈਟ ਤੱਕ ਚਲਾ ਸਕਦੇ ਹਾਂ। 4XL ਲੋ ਬੈੱਡ ਆ। ਇਸ ਨੂੰ ਲੋਡ ਪੈਣ ਤੇ ਹਾਈਟ ਅਸੀਂ 90 ਸੈਂਟੀ ਤੱਕ ਹਾਈਟ ਕਰ ਸਕਦੇ ਹਾਂ। ਅਸੀਂ ਜਦੋਂ ਵੀ ਇਸ ਤਰ੍ਹਾਂ ਦਾ ਕਾਰਗੋ ਮੂਵ ਕਰਦੇ ਹਾਂ, ਸਾਡੇ ਨਾਲ ਜੋ ਸੁਪਰਵਾਈਜ਼ਰ ਹੁੰਦਾ ਆ, 50% ਉਸ ਦੀ ਰਿਸਪੌਂਸਿਬਿਲਟੀ ਹੁੰਦੀ ਹੈ ਇਸ ਨੂੰ ਮੂਵ ਕਰਾਉਣ ਦੇ ਵਿੱਚ, ਸੇਫ ਕਾਰਗੋ ਨੂੰ ਪਹੁੰਚਾਉਣ ਦੇ ਵਿੱਚ। ਇਸ ਤਰ੍ਹਾਂ ਦਾ ਕਾਰਗੋ ਜਦੋਂ ਆਪਾਂ ਮੂਵ ਕਰਦੇ ਹਾਂ, ਸਾਨੂੰ ਕਈ ਵਾਰੀ ਡੈਸਟੀਨੇਸ਼ਨ ਤੱਕ ਪਹੁੰਚਣ ਲੱਗੇ ਇੱਕ ਜਾਂ ਦੋ ਦੋ ਦਿਨ ਵੀ ਲੱਗ ਜਾਂਦੇ ਆ, ਕਿਉਂਕਿ ਇਸ ਦੀਆਂ ਪਰਮਿਸ਼ਨਾਂ ਨਾਈਟ ਦੇ ਵਿੱਚ ਕੁਝ ਘੰਟੇ ਤੱਕ ਹੀ ਬਣੀਆਂ ਹੁੰਦੀਆਂ। ਆਪਾਂ ਫੁੱਲ ਡੇ ਜਾਂ ਫੁੱਲ ਨਾਈਟ ਇਸ ਨੂੰ ਮੂਵ ਨਹੀਂ ਕਰ ਸਕਦੇ। ਵੀਡੀਓ ਜਿੱਥੇ ਵੀ ਵੀਰ ਭਰਾ ਦੇਖਦੇ ਆ, ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ, ਖੁਸ਼ ਰੱਖਣ।